ਮਨੁੱਖ ਨਿੰਦਾ ਸੁਣਨਾ ਚਾਹਦਾ ਬਸ਼ਰਤੇ ਦੂਜੇ ਦੀ ਹੋਵੇ ਦੁਸ਼ਮਣ ਦੀ ਹੋਵੇ ਮਨੁੱਖ ਓਪਨਾ ਸੁਣਨਾ ਚਾਹਦਾ ਬਸ਼ਰਤੇ ਆਪਣੀ ਹੋਵੇ ਬੜੀ ਖੁਸ਼ੀ ਮਿਲਦੀ ਏ ਦੂਜੇ ਨਿੰਦਾ ਸੁਣ ਕੇ ਬੜੀ ਖੁਸ਼ੀ ਮਿਲਦੀ ਆਪਣੀ ਓਪਮਾ ਸੁਣ ਕੇ ਬਹੁਤ ਦੁੱਖ ਹੁੰਦਾ ਜਦ ਨਿੰਦਾ ਆਪਣੀ ਹੋਵੇ ਬੜਾ ਦੁੱਖ ਹੁੰਦਾ ਜਦ ਓਪਮਾ ਦੁਸ਼ਮਣ ਦੀ ਹੋਵੇ ਵੈਰੀ ਦੀ ਹੋਵੇ ਬੜਾ ਦੁੱਖ ਹੁੰਦਾ ਬੜਾ ਗਲੇਸ਼ ਪਾਉਂਦਾ ਹੈ ਉਹਦੀ ਉਪਮਾ ਆਵਦੇ ਗਿਆਤ ਲਈ ਅਰਜ਼ ਕਰਾਂ ਸੰਸਾਰੀ ਦੇ ਇਹ ਲੱਛਣ ਨੇ ਜੋ ਦੂਜੇ ਦੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਆਪਣੇ ਉਪਮਾ ਸੁਣ ਕੇ ਖੁਸ਼ ਹੁੰਦਾ ਹੈ ਸੰਸਾਰੀ ਬੰਖ ਹੈ ਹੁਣ ਭਗਤ ਕ੍ਰਿਸ਼ਨ ਉਹ ਆਖੋਗੇ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਖੁਸ਼ ਹੁੰਦਾ ਹੈ ਆਪਣੀ ਉਪਮਾ ਸੁਣ ਕੇ ਦੁਖੀ ਹੁੰਦਾ ਹੈ ਦੁਖੀ ਵੀ ਹੁੰਦਾ ਹੈ ਆਪਣੇ ਉਪਮਾ ਸੁਣ ਕੇ ਸਾਰਾ ਜਗਤ ਰਹੀਮ ਨੂੰ ਦਾਨੇ ਕਹਿੰਦਾ ਸੀ ਯਾਨੀ ਅਜ ਤੱਕ ਅਵਤਾਰੀ ਪਰਸ਼ਾ ਨੇ ਕਹਿਣਾ ਦਸਵੰਦ ਕਟੋ ਉਹ ਸਿਰਫ ਦਸਵੰਦ ਆਪਣੇ ਕੋਲ ਰੱਖਦਾ ਸੀ ਨੌ ਹਿੱਸੇ ਦਾਨ ਕਰ ਦਿੰਦਾ ਸੀ ਇੰਨਾ ਵੱਡਾ ਦਾਨੇ ਕਵੀ ਰਹੀਮ ਇਹ ਹੋਮਨਿਸਟਰ ਸੀ ਅਕਬਰ ਕਾਲ ਦੇ ਵਿੱਚ ਵਜ਼ੀਰ ਖਾਨੇ ਖਾਨਾ ਕਵੀ ਰਹੀਮ ਬੜਾ ਵਿਦਵਾਨ ਇਹ ਦਾ ਗ੍ਰੰਥ ਵੀ ਹੈ ਰਹੀਮ ਦੁਹਾਵਲੇ ਬਹੁਤ ਵੱਡਾ ਵਿਦਵਾਨ ਪਠਾਨ ਸੀ ਕਾਬਲੇ ਅਕਬਰ ਨੇ ਇਸ ਨੂੰ ਹੋਮ ਮਨਿਸਟਰ ਬਣਾਇਆ ਹੋਇਆ ਸੀ ਸਿਆਣਾ ਬੜਾ ਸੋਝਵਾਨ ਬੜਾ ਇਹ ਸਿਰਫ ਇੱਕ ਫਿਸਾ ਦੇ ਇੱਕ ਹਿੱਸਾ ਆਪਣੇ ਕੋਲ ਖਰਚੇ ਦਾ ਰੱਖਦਾ ਸੀ ਨੌ ਹਿੱਸੇ ਦਾਨ ਕਰ ਦਿੰਦਾ ਸੀ ਲੇਕਿਨ ਦਾਨ ਦੇ ਲਗੈ ਦਾ ਸਿਰ ਨਹੀਂ ਬਾਉਂਦਾ ਸੀ ਇੱਕ ਦਿਨ ਇੱਕ ਸਾਧੂ ਨੇ ਕਹਿ ਦਿੱਤਾ ਜੇ ਤੇਰਾ ਹੱਥ ਉੱਪਰ ਆਉਂਦਾ ਤੂੰ ਤੇਰਾ ਸਿਰ ਵੀ ਉੱਚਾ ਹੋਣਾ ਚਾਹੀਦਾ ਤੂੰ ਸਿਰ ਨੀਵਾ ਕਿਉਂ ਕਰਦਾ ਹੈ ਦੇਣਾ ਹੈ ਹੱਥ ਜੋ ਹੈ ਸਿਰ ਨੀਵਾ ਕਰ ਲੈਣਾ ਜੇ ਤੇਰਾ ਹੱਥ ਉੱਪਰ ਹੈ ਆਪਣਾ ਸਿਰ ਵੀ ਉੱਪਰ ਰੱਖਿਆ ਕਰ ਰਹੀਮ ਕਹਿੰਦੇ ਨੇ ਸਾਈਂ ਸਭ ਕੋ ਦੇਤ ਹੈ ਔਖਤ ਹੈ ਦਿਨ ਰੈਨ ਲੋਗ ਨਾਮ ਮੇਰੋ ਕਹੇ ਜਾਂ ਤੇ ਨੀਚੇ ਨੇਂ ਦਿੰਦਾ ਤੇ ਸਭ ਨੂੰ ਰੱਬ ਹੀ ਹੈ ਦਦਾ ਦਾਤਾ ਇੱਕ ਹੈ। ਦਿੰਦਾ ਸਭ ਨੂੰ ਪ੍ਰਭੂ ਹੈ। ਪਰ ਕਰਾਂ ਕਿ ਲੋਕੇ ਮੈਨੂੰ ਦਾਨੀ ਆਖੇ ਜਾਂਦੇ ਨੇ ਮੈਂ ਸ਼ਰਮ ਨਾਲ ਮੇਰਾ ਸਿਰ ਝੁਕ ਜਾਂਦਾ। ਕੀ ਕਰਾਂ? ਸ਼ਰਮ ਨਾਲ ਮੇਰਾ ਸਿਰ ਨੀਵਾਂ ਹੋ ਜਾਂਦਾ। ਔਰ ਮੇਰਾ ਮਨ ਬੜਾ ਦੁਖੀ ਹੁੰਦਾ ਹੈ। ਭਗਤ ਦੀ ਪਹਿਚਾਣ ਆਪਣੇ ਉਪਮਾ ਸੁਣ ਕੇ ਦੁਖੀ ਹੁੰਦਾ ਹੈ। ਆਪਣੇ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ। ਯਾ ਨਾ ਸੁਣਨਾ ਕਬੀਰ ਕਹਿੰਦੇ ਨੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਰਾਜ ਕੇ ਕਰੋ ਮੇਰੀ ਨਿੰਦਾ ਕਿਉ ਨਿੰਦਾ ਜਨ ਕੋ ਖਰੀ ਪਿਆਰੀ ਨਿੰਦਾ ਬਾਪ ਮਨਿੰਦਾ ਮੈਂ ਤਾਰੀ ਨਿੰਦਕ ਤੇ ਮਾਂ ਬਾਪ ਦੀ ਤਰ੍ਹਾਂ ਨੇ ਸਾਵਧਾਨ ਰੱਖ ਲੈਣਾ ਜਿਹੜੀ ਜਿਹੜੀ ਬੁਰਾਈਆਂ ਦਾ ਮੇਰਾ ਜ਼ਿਕਰ ਕਰਦੇ ਨੇ ਮੈਂ ਸੋਚ ਇਹ ਤਾਂ ਹੋ ਜਾਂਦਾ ਆਪਣੇ ਆਪ ਨੂੰ ਸਾਵਧਾਨ ਕਰ ਲੈਣਾ ਕਹਿੰਦਾ ਨਿੰਦਕ ਚਾਹੀ ਦੇਣਾ ਇਹ ਤਾਂ ਮਾਂ ਬਾਪ ਦੀ ਤਰ੍ਹਾਂ ਖੁਸ਼ ਹੈ ਕਬੀਰ ਨਿੰਦਾ ਬਾਪ ਨਿੰਦਾ ਮੈਤਾਰੇ ਰਿਨੇ ਸੁਧਜੋ ਨਿੰਦਾ ਹੋਏ ਹਮਰੇ ਕਪਰੇ ਨਿੰਦਾ ਕਰੋਏ ਬੜਾ ਪਰਵਗਾਰ ਕਰਦਾ ਸਾਡੇ ਮਨ ਨੂੰ ਤੋਂਦਾ ਬਹੁਤ ਵੱਡੇ ਗੁਜਰਾਤ ਦੇਚ ਇੱਕ ਸੰਤ ਹੋਏ ਨੇ ਦਇਆਰਾਮ ਕਰਕੇ ਉਹਨਾਂ ਦਾ ਬਹੁਤ ਵੱਡਾ ਗ੍ਰੰਥ ਹੈ ਦਇਆਰਾਮ ਸਤ ਸਹੀ ਕਰਕੇ ਉਸਨੂੰ ਕਹਿੰਦੇ ਨੇ ਉਹਦੇਚ ਮੈਂ ਦੋ ਬੋਲ ਪੜੇ ਉਸ ਮਹਾਪੁਰਸ਼ ਦੇ ਉਹ ਕਹਿੰਦਾ ਹੈ ਮਾਂ ਨੂੰ ਮਾਤ ਪਿਤਾ ਹੁੰਤੇ ਨਿੰਦਕ ਕੋ ਅਤਨੇ ਮੈਂ ਤੇ ਨਿੰਦਕ ਨੂੰ ਮਾਂ ਬਾਪ ਨਾਲੋਂ ਵੀ ਜ਼ਿਆਦਾ ਸਨਮਾਨ ਦੇਣਾ ਕਿਉਂ ਮਾਂ ਨੂੰ ਮਾਤ ਪਿਤਾ ਹੁੰਤੇ ਨਿੰਦਕ ਕੋ ਅਤਨੇ ਉਹ ਧੋਏ ਮਲਮੂਤਰ ਕਰ ਇਹ ਰਸਨਾ ਲਖ ਲਿਓ ਮਾਂ ਬਾਪ ਨੇ ਮੇਰਾ ਮਲਮੂਤਰ ਸਾਫ ਕੀਤਾ ਸੀ ਹੱਥਾਂ ਨਾਲ ਨਿੰਦਕ ਤੇ ਜ਼ਬਾਨ ਨਾਲ ਕਰਦਾ ਮੈਂ ਤੇ ਮਾਂ ਬਾਪ ਨਾਲੋਂ ਵੀ ਵੱਡਾ ਦਰਜਾ ਦੇਦਾ ਦਿਆਰਾ ਚਲੋ ਇੱਕ ਸੰਤ ਦੇ ਹੋਰ ਵੀ ਬੋਲ ਮੈਂ ਤੁਹਾਡੇ ਸਾਹਮਣੇ ਰੱਖਦੇ ਆ ਸੰਸਾਰੀ ਆਪਣੀ ਨਿੰਦਾ ਸੁਣ ਕੇ ਬੜਾ ਦੁਖੀ ਹੁੰਦਾ ਹੈ ਆਪਣੀ ਉਪਮਾ ਸੁਣ ਕੇ ਬੜਾ ਖੁਸ਼ ਹੁੰਦਾ ਹੈ ਭਗਤ ਆਪਣੀ ਉਪਮਾ ਸੁਣ ਕੇ ਬੜਾ ਦੁਖੀ ਹੁੰਦਾ ਹੈ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਬਿਲਕੁਲ ਜ਼ਮੀਨ ਆਸਮਾਨ ਦਾ ਅੰਤਰ ਹੈ ਇਹ ਵੀ ਮੈਂ ਰਸ ਕਰਦੇ ਆ ਇਰਾਨੀ ਸੂਫੀ ਸਨ ਸ਼ੇਖ ਸਾਦੀ ਕਹਿੰਦੇ ਨੇ ਅਜ ਸੋਹਬਤ ਤੇ ਦੋਸਤ ਤੇ ਰੰਜਮ ਮੈਂ ਦੋਸਤਾਂ ਤੋਂ ਦੁਖੀ ਆ ਮਿੱਤਰਾਂ ਤੋਂ ਦੁਖੀ ਆ ਉਹ ਲੋਕੀ ਤੇ ਮਿੱਤਰ ਬਣਾਉਂਦੇ ਕਦਮ ਕਦਮ ਤੇ ਮਿੱਤਰ ਲੱਭਦੇ ਨੇ ਉਹ ਵੀ ਮਿੱਤਰ ਹੋਵੇ ਤੇ ਉਹ ਵੀ ਮਿੱਤਰ ਹੋਵੇ ਸਾਰੇ ਆਪਣੇ ਮਿੱਤਰ ਹੋਣ ਕਹਿੰਦਾ ਮੈਂ ਮਿੱਤਰਾਂ ਤੋਂ ਹੀ ਦੁਖੀ ਆ ਕਿਉਂ ਅਜ ਸੋਹਬਤ ਤੇ ਦੋਸਤ ਤੇ ਰੰਜਮ ਕਿ ਇਖਲਾਕ ਕੇ ਬਦਮ ਹੁਸਮ ਨਮਾਇਤ میرے اوگنا نو گن کہ میرے پاپا نو پون پن میریاں غلطیاں نو صحیح کہہ دے میں دوستان تو دکھی ہیں میری بد اخلاقی نو ہی اخلاق آخ دے ہیں کی کرا؟ از صحبت دوست رنجم کہ اخلاق بدم حسم نمائد اے بم ہنرو کمال بینت ਮੇਰੇ ਐਬਾਨੋ ਕਹਿੰਦੇ ਨੇ ਕਮਾਲ ਦੀਆਂ ਖੂਬੀਆਂ ਨੇ। ਆਗਣਾ ਨੂੰ ਗੁਣਾ ਥੀ ਜਾਂਦੇ ਨੇ। ਐਬਮ ਮਹਨਰੋ ਕਮਾਲ ਬੇਨਦ। ਖਾਰਮ ਗੁਲ ਯਾ ਸਮੇਨ ਮਾਇਦ। ਮੇਰੇ ਕੰਡਿਆਂ ਨੂੰ ਚਵੇਲੀ ਦਾ ਫੁੱਲ ਕਹਿੰਦੇ। ਯਾਸਮੇਨ ਚਵੇਲੀ ਨੂੰ ਕਹਿੰਦੇ। ਮੇਰੇ ਕੰਡਿਆਂ ਨੂੰ ਚਵੇਲੀ ਦਾ ਫੁੱਲ ਕਹਿੰਦੇ ਨੇ। ਮੇਰੇ ਆਗਣਾ ਨੂੰ ਗੁਣ ਕਹਿੰਦੇ ਨੇ। ਮੇਰੀ ਬਦੇ ਖਲਾਕੀ ਨੂੰ اخلاق ਕਹਿੰਦੇ ਨੇ। ਮੇਰੇ ਪਾਪਾ ਨੂੰ ਪੁੰਨ ਕਹਿੰਦੇ ਨੇ। ਕੰਦਾ ਇਨਾ ਦੋਸਤਾਂ ਤੋਂ ਮੈਂ ਦੁਖੀ ਆ ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਮੈਂ ਲਬਦਾ ਫਿਰਦਾ ਉਸ ਬੇਬਾਕ ਦੁਸ਼ਮਨ ਨੂੰ ਪਤਾ ਹੈ ਬੇਬਾਕ ਕਿਸ ਨੂੰ ਕਹਿੰਦੇ ਮੂੰਹ ਫਟ ਜੋ ਆਇਆ ਕਹਿ ਦਿੱਤਾ ਨਹੀਂ ਪਰਵਾਹ ਕਰਨੇ ਉਹਨੂੰ ਬੇਬਾਕ ਕਹਿੰਦੇ ਮੌਕਾ ਮਹਿਲ ਗੱਲ ਨਾ ਕਰਨੇ ਬਸ ਐਵੇਂ ਮੂੰਹ ਫਟਿਆ ਕਹਿ ਦਿੰਦੇ ਨੇ ਇਹ ਤੇ ਮੂੰਹ ਪਟਾਇਆ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਿਰਮਾਣਤਾ ਮੈਂ ਦੇਖ ਕੇ ਡੰਗ ਰਹਿ ਜਾਣਾ ਸਾਹਿਬ ਕਹਿੰਦੇ ਨੇ ਬਦਬਖਤ ਹਮ ਚੋਂ ਬਖੀਲ ਗਾਫਲ ਤੇ ਲੰਗ ਰਗਦਾ ਸ਼ਬਦ ਹੈ ਮਹਾਰਾਜ ਕਹਿੰਦੇ ਨੇ हे ਪ੍ਰਭੂ ਆਪਣੀ ਕੋਈ ਚੰਗੀ ਕਿਸਮਤ ਨਹੀਂ ਹੈ ਤੇਰੇ دیدار ਹੋ ਸਕਨ ਸਾਡੇ ਕੋਈ ਇਸ ਤਰ੍ਹਾਂ ਦੇ ਨਸੀਬ ਨਹੀਂ ਨੇ ਸਾਡੀ ਕੋਈ ਇਸ ਤਰ੍ਹਾਂ ਦੀ ਕਿਸਮਤ ਨਹੀਂ ਹੈ ਬਦਬਖਤ ਹਮ ਚੋਂ ਬਖੀਲ ਗਾਫਲ ਤੇ ਮੈਂ ਚੋਲ ਖੋਰ ਵੀ ਹਾਂ ਅਗਲੇ ਦਾ ਚੁਗਲੀ ਕਰਕੇ ਕੰਮ ਵਿਗਾੜ ਦੇਣਾ गाफल अचेत भी बड़ा नादान भी बड़ा बदबख्त हम चू बल गाफल बे नज़र बेबाक सच ना हे मेरे मालिक मेरे को अखा भी कोई नहीं बेनज़र बेबाक मुंह फटा मैं सोच समझ के कोई गल ही नहीं कर जड़ी आ गई कह दी कहती बदबख्त हम चू बल गाफल बेनजर बेबाक ਨਾਨਕ ਬਾਗੋਏ ਦ ਜੰਤੂਰਾ ਤੇਰੇ ਚਾਕਰਾਂ ਪਾ ਖਾਕ ਨਹੀਂ ਤੇਰੇ دیدار ਤੇ ਚਲੋ ਨਾ ਸਹੀ ਨਹੀਂ ਤੇਰਾ ਮਿਲਾਪ ਤੇ ਚਲੋ ਨਾ ਸਹੀ ਜੋ ਤੇਰੇ ਮਾਰਗ ਤੇ ਚਲਦੇ ਨੇ ਉਹਨਾਂ ਦੇ ਕਦਮਾਂ ਦੀ ਖਾਕ ਹੀ ਬਣਾ ਦੇ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ ਗੁਰੂ ਨਾਨਕ ਬਦਬਖਤ ਹਮ ਚੋਂ ਬਗੀ ਲਗਾ ਪਰ ਬੇਨਜ਼ਰ ਬੇਬਾ ਨਾਨਕ ਭਗਵਾਨ ਦਾ ਜਨ ਤੋਰਾ ਤੇਰੇ ਚਾਹ ਕਰਾ ਪਾਖਾ ਖੈਰ ਸਾਦੇ ਕਹਿੰਦੇ ਨੇ ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਉਹ ਬੇਬਾਕ ਦੁਸ਼ਮਨ ਕਿਥੇ ਹੈ ਮੂੰਹ ਫਟ ਦੁਸ਼ਮਨ ਕਿਥੇ ਹੈ ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਤਾਂ ਐ ਬੇ ਮਰਾ ਬ ਮਨ ਨਮਾਇ ਜੋ ਮੇਰੇ ਮੂੰਹ ਦੇ ਉੱਤੇ ਮੇਰੇ ਔਗਣਾ ਦਾ ਜ਼ਿਕਰ ਕਰੇ ਮੇਰੀਆਂ ਗਲਤੀਆਂ ਦਾ ਜ਼ਿਕਰ ਕਰੇ ਮੇਰੀ ਬਦ ਦਾ ਜ਼ਿਕਰ ਕਰੇ ਮੇਰੀ ਮੂਰਖਤਾ ਦਾ ਜ਼ਿਕਰ ਕਰੇ ਕਿਉਂ ਆਪਣੇ ਚਿਹਰੇ ਦੇ ਤੇ ਕੋਈ ਧੱਬਾ ਹੋਵੇ ਤੇ ਆਪਣੀ ਅੱਖਾਂ ਨਹੀਂ ਦੇਖ ਸਕਦੀਆਂ ਦੂਜੇ ਦੇ ਵੀ ਨਹੀਂ ਦੇਖ ਸਕਦੀ। ਆਪਣੀਆਂ ਗਲਤੀਆਂ ਮਨੁੱਖ ਨੂੰ ਨਹੀਂ ਦਿਖਾਈ ਦੇਣੀਆਂ ਕਿਉਂਕਿ ਬਹੁਤ ਨੇੜੇ ਹੈ। ਬਹੁਤ ਜੋ ਨੇੜੇ ਹੋਵੇ ਅੱਖ ਨਹੀਂ ਦੇਖੇ। ਅੱਖਾਂ ਦੇ ਤੇ ਮੈਂ ਕਿਤਾਬ ਰੱਖ ਲਵਾਂ ਪੜ ਸਕਾਂਗਾ ਅਕਰ ਨਹੀਂ ਦਿਖਾਈ ਦੇਣਗੇ। ਅੱਖਾਂ ਦੇ ਤੇ ਤਸਵੀਰ ਰੱਖ ਲਵਾਂ ਦਿਖਾਈ ਦੇਗੀ ਨਹੀਂ। ਆਪਣਾ ਆਪ ਬਹੁਤ ਨੇੜੇ ਹੈ ਆਪਣੀ ਮੂਰਖਤਾ ਨਹੀਂ ਦਿਖਾਈ ਦੇਂਦੀ ਦੂਜੇ ਦੀ ਦਿਖਾਈ ਦੇਂਦੀ ਦੂਜਾ ਦੂਰ ਹੈ ਦੇਖਣ ਵਾਸਤੇ ਥੋੜੀ ਦੂਰੀ ਚਾਹੀਦੀ। ਆਪਣੀਆਂ ਗਲਤੀਆਂ ਨਹੀਂ ਦਿਖਾਈ ਦਿੰਦੀਆਂ ਜਿਸ ਸਮਨੋਂ ਕੋ ਨੂੰ ਆਪਣੀਆਂ ਗਲਤੀਆਂ ਦਿਖਾਈ ਦੇਂਦੀਆਂ ਨੇ ਆਪਣੀਆਂ ਭੁੱਲਾਂ ਉਹਨੂੰ ਕਹਿੰਦੇ ਨੇ ਅੰਤਰਮੁਖੀ ਹੈ ਇਹ ਤੇ ਗੁਰਮੁਖ ਹੈ ਇਹਦਾ ਧਿਆਨ ਆਪਣੇ ਵਿੱਚ ਗਹਿਰਾ ਚਲਾ ਗਏ ਔਰ ਥੋੜਾ ਜਿਹਾ ਵੀ ਧਿਆਨ ਆਪਣੇ ਵਿੱਚ ਗਹਿਰਾ ਜਾਏਗਾ ਯਕੀਨ ਜਾਣੋਂ ਪਹਿਲੇ ਗਲਤੀਆਂ ਹੀ ਦਿਖਾਈ ਦੇਣਗੇ ਇਹ ਵੀ ਮਾਰਜ ਕਰਦੇ ਪਹਿਲੇ ਭੁੱਲਾਂ ਹੀ ਦਿਖਾਈ ਦੇਣਗੇ ਔਰ ਉਹ ਪਤਾ ਕੀ ਕਹ ਦੇਗਾ ਕਬੀਰ ਸਭ ਤੇ ਹੰਭਰੇ ਹਮ ਤਾਂ ਜੋ ਭਲੋ ਸਭ ਕੋ ਸਾਰੇ ਹੀ ਚੰਗੇ ਨੇ ਸਾਰੇ ਹੀ ਚੰਗੇ ਕਿਉਂ ਐਸਾ ਮਨੁੱਖ ਸਾਰਿਆਂ ਨੂੰ ਉਪਰੋਂ-ਉਪਰੋਂ ਦੇਖਣ ਲੱਗ ਪੈਂਦਾ ਹੈ ਉਪਰੋਂ-ਉਪਰੋਂ ਤੇ ਹਰੇਕ ਚੰਗਾ ਹੈ ਉਪਰੋਂ-ਉਪਰੋਂ ਦੇ ਹਰੇਕ ਗਿਆਨੀ ਹੈ ਦਾਨੀ ਹੈ ਸ਼ਰੀਫ ਹੈ ਗੁਰਮੁਖ ਹੈ ਉਪਰੋਂ-ਉਪਰੋਂ ਤੇ ਸਾਰੇ ਚੰਗੇ ਐਸਾ ਮਨੁੱਖ ਚੋਂ ਕੇ ਅੰਦਰ ਮੁਖੇ ਹੋ ਜਾਂਦਾ ਹੈ ਸੰਸਾਰ ਨੂੰ ਉਪਰੋਂ-ਉਪਰੋਂ ਦੇਖਦਾ ਹੈ ਤੇ ਸਾਰੇ ਸੰਸਾਰ ਦੇ ਵਿੱਚ ਉਹਨੂੰ ਗੁਣੇ ਗੁਣ ਦਿਖਾਈ ਦਿੰਦੇ ਨੇ ਸਾਰੇ ਪਿਆਰੇ ਲੱਗਦੇ ਉਹਨਾਂ ਨੂੰ ਆਪਣੇ ਨੂੰ ਗਹਿਰਾ ਦੇਖਦਾ ਹੈ ਤੂੰ ਗਹਿਰਾਈ ਦੇਖ ਲੈ ਤੂੰ ਆਪਣੇ ਭੋਲਾ ਦਿਖਾਈ ਦਿੰਦੀ ਹੈ ਗਲਤੀਆਂ ਦਿਖਾਈ ਦੇ ਨੇ ਇਹ ਅੰਤਰਮੁਖੀ ਦੀ ਪਛਾਣ ਹੈ ਜਦ ਆਪਣੀਆਂ ਹੀ ਗਲਤੀਆਂ ਦਿਖਾਈ ਦੇਣ